ਵਸੇ ਮੈਂ ਉੱਜੜਾਂ, ਉੱਜੜਾ, ਉੱਜੜਾ ਵੇ, ਉੱਜੜਾ ਵੇ। ਪੰਥ ਵਸੇ, ਪੰਥ ਵਸੇ, ਪੰਥ ਵਸੇ। ਗੁਆਂਢੀਆਂ ਦਾ ਭਲਾ ਮੰਗਣਾ ਬਹੁਤ ਔਖਾ ਅੱਜ ਦੇ ਸਮੇਂ। ਗੁਆਂਢੀਆਂ ਦੇ ਉਹ ਆਪਾਂ ਰੋਜ਼ ਕਹਿੰਦੇ ਆ ਕਿ ਤੇਰੇ ਭਾਣੇ ਸਰਬੱਤ ਦਾ ਭਲਾ, ਪਰ ਜਦੋਂ ਪਤਾ ਲੱਗੇ ਨਾ ਕਿ ਗੁਆਂਢੀਆਂ ਦਾ ਮੁੰਡਾ ਬਾਹਰ ਚਲ ਗਿਆ। ਇੱਥੇ ਮੈਂ ਆਪਣੀ ਲਾਈਫ 'ਚ ਦੇਖਿਆ, ਲੋਕਾਂ ਦੇ ਰੋਟੀ ਨਹੀਂ ਅੰਦਰ ਨੂੰ ਜਾਂਦੀ। ਗੁਆਂਢੀਆਂ ਦਾ ਮੁੰਡਾ PR ਹੋ ਗਿਆ, ਲੋਕਾਂ ਦੇ ਰੋਟੀ ਨਹੀਂ ਅੰਦਰ ਜਾਂਦੀ। ਗੁਆਂਢੀਆਂ ਦੇ ਮੁੰਡੇ ਦਾ ਇੱਥੇ ਬਿਜ਼ਨਸ ਸੈੱਟ ਹੋ ਗਿਆ। ਐਡੀ ਤਕਲੀਫ, ਐਡਾ ਈਰਖਾ, ਐਡਾ ਸਾੜਾ। ਐਨੇ ਲੋਕ ਖੁਦ ਦੁਖੀ ਨਹੀਂ ਜਿੰਨੇ ਦੂਜਿਆਂ ਦੀਆਂ ਸੁੱਖ ਸੁਵਿਧਾਵਾਂ ਤੋਂ। ਆਪਾਂ ਗੁਆਂਢੀਆਂ ਦਾ ਭਲਾ ਨਹੀਂ ਮੰਗ ਸਕਦੇ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ, ਪੰਥ ਵਸੇ ਤੇ ਮੈਂ ਉੱਜੜਾਂ, ਇਹ ਉਹਨਾਂ ਦੇ ਹਿੱਸੇ ਆਇਆ। ਪੰਥ ਵਸੇ ਮੈਂ ਉੱਜੜਾਂ, ਮਨ ਚਾਉ ਘਨੇਰਾ। ਧੰਨ ਆ ਬਾਜਾਂ ਵਾਲਿਆ, ਧੰਨ ਤੇਰਾ ਜੇਰਾ। ਜੀ ਪੰਥ ਵਸੇ ਮੈਂ ਉੱਜੜਾਂ, ਮਨ ਚਾਉ ਘਨੇਰਾ। ਪੰਥ ਵਸੇ ਮੈਂ ਉੱਜੜਾਂ, ਮਨ ਚਾਉ ਘਨੇਰਾ। ਧੰਨ ਆ ਬਾਜਾਂ ਵਾਲਿਆ, ਧੰਨ ਤੇਰਾ ਜੇਰਾ। ਧੰਨ ਆ ਬਾਜਾਂ ਵਾਲਿਆ, ਧੰਨ ਤੇਰਾ ਜੇਰਾ।